ਐਡਵੋਕੇਟ ਰਾਜਦੇਵ ਸਿੰਘ ਖਾਲਸਾ, ਜਿਨ੍ਹਾਂ ਨੇ ਉਸ ਮੰਚ ਦੇ ਉੱਪਰੋਂ ਕਹਿ ਸਕਦੇ ਹੋ ਕਿ ਅਸਿੱਧੇ ਤੌਰ ਤੇ ਜਿੱਥੇ ਕੌਮ ਦੇ ਉੱਪਰ ਇੱਕ ਲੀਡਰਸ਼ਿਪ ਥੋਪਣ ਦਾ ਯਤਨ ਵੀ ਕੀਤਾ, ਉੱਥੇ ਨਾਲ ਹੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪਰਿਵਾਰ ਦੇ ਵਿੱਚੋਂ ਸਰਦਾਰ ਜਸਬੀਰ ਸਿੰਘ ਰੋਡੇ ਦੇ ਹੁਣਾਂ ਦੇ ਬਾਰੇ ਸ਼ਬਦ ਵਰਤੇ ਕਿ ਇਹ ਸ਼ਹੀਦਾਂ ਦੇ ਸਰਤਾਜ। ਸਿੱਖ ਜਿਹੜਾ ਫਲਸਫਾ ਹੈ, ਉਹਦੇ ਵਿੱਚ ਗੁਰੂ ਅਰਜਨ ਸਾਹਿਬ ਤੋਂ ਬਾਅਦ ਕਿਸੇ ਵੀ ਸ਼ਹੀਦ ਦੇ ਵਾਸਤੇ ਵੀ ਸ਼ਬਦ ਨਹੀਂ ਵਰਤਿਆ ਜਾ
ਬਿਲਕੁਲ, ਇਹ ਸ਼ਬਦ ਨਹੀਂ ਵਰਤਿਆ ਜਾ ਸਕਦਾ।
ਰਾਜਦੇਵ ਸਿੰਘ ਖਾਲਸਾ ਜਿਹੜੇ ਨੇ, ਕਿਸੇ ਸਮੇਂ ਇਹ ਆਰਐਸਐਸ ਦੇ ਨਾਲ, ਰਾਸ਼ਟਰੀ ਸਵੈਮ ਸੇਵਕ ਸੰਘ ਦੇ ਨਾਲ ਜੁੜੇ ਰਹੇ। ਉਸ ਸਮੇਂ ਇਹਨਾਂ ਨੇ ਆਰਐਸਐਸ ਦੀ ਇੱਕ ਸ਼ਾਖਾ ਸੀ ਰਾਸ਼ਟਰੀ ਸਿੱਖ ਸੰਗਤ, ਉਸ ਨੂੰ ਜੁਆਇਨ ਕੀਤਾ।
ਹੁਣ ਸਵਾਲ ਮੇਰਾ ਵੀ ਹੈ, ਉਹਦਾ ਲੋਕਾਂ ਦਾ ਵੀ ਹੋਏ, ਸੁਣਨ ਵਾਲਿਆਂ ਦਾ ਵੀ ਹੋਏ, ਵੇਖਣ ਵਾਲਿਆਂ ਦਾ ਵੀ ਹੋਵੇ। ਤੁਸੀਂ ਤੇ ਪਰ ਅੰਮ੍ਰਿਤਸਰ ਦੇ ਮੋਰਚੇ ਤੇ ਉਹਨਾਂ ਦੇ ਸਿਫਤਾਂ ਦੇ ਪੁੱਲ ਵੀ ਬੰਨ੍ਹੇ ਸਨ।
ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਪੈਂਦੇ ਖਾਨ ਗੁਰੂ ਸਾਹਿਬ ਦੇ ਕੋਲ ਪਲਦਾ ਹੈ, ਗੁਰੂ ਸਾਹਿਬ ਦੇ ਕੋਲ ਜਵਾਨ ਹੁੰਦਾ ਹੈ, ਗੁਰੂ ਪਾਤਸ਼ਾਹ ਦੇ ਕੋਲੋਂ ਘੋੜਸਵਾਰੀ ਸਿੱਖੀ ਤੇ ਗੁਰੂ ਪਾਤਸ਼ਾਹ ਦੇ ਕੋਲੋਂ ਹੀ ਸ਼ਸਤਰ ਵਿੱਦਿਆ ਸਿੱਖੀ। ਪਰ ਉਹੀ ਪੈਂਦੇ ਖਾਨ ਜੇ ਇਹ ਕਹੇ ਕਿ ਮੈਂ ਗੁਰੂ ਘਰ ਤੇ ਹਮਲਾਵਰ ਵੀ ਹੋ ਕੇ ਆਵਾਂ ਤਾਂ ਸਿੱਖ ਮੈਨੂੰ ਉਹੀ ਸਤਿਕਾਰ ਦਿੰਦੇ ਰਹਿਣ, ਫਿਰ ਇਸ ਗੱਲ ਨੂੰ ਤੁਸੀਂ ਕਹਿ ਸਕਦੇ ਹੋ ਕਿ ਕਿਤੇ ਵੀ ਜਸਟੀਫਾਈ ਨਹੀਂ ਕਰ ਸਕਦੇ, ਨਾ ਪੈਂਦੇ ਖਾਨ ਵਾਲੀ ਧਿਰ ਤੇ ਨਾ ਸਾਡੇ ਵਾਲੀ ਧਿਰ।
ਹਾਂ ਹਾਂ, ਇਹ ਨਹੀਂ ਹੋ ਸਕਦਾ। ਬਿਲਕੁਲ।
ਲਿਬਾਸ ਤਾਂ ਕਿਸੇ ਤਰ੍ਹਾਂ ਦਾ ਕੋਈ ਵੀ ਪਾ ਸਕਦਾ, ਪਰ ਸਾਡਾ ਸਰਸੇ ਵਾਲੇ ਨਾਲ ਪੰਗਾ ਕਿਉਂ ਪਿਆ ਸੀ? ਕਿਉਂਕਿ ਉਹਨੇ ਲਿਬਾਸ ਧਾਰਨ ਕਰਕੇ ਜਿਸ ਤਰ੍ਹਾਂ ਦਾ ਆਪਣਾ ਪ੍ਰਗਟ ਰੂਪ ਵਿਖਾਉਣ ਦਾ ਪਤਾ ਲੱਗਾ, ਸਾਡੇ ਗੁਰੂ ਨਾਲ ਮਿਲਦਾ ਸੀ, ਭਾਵੇਂ ਅਸੀਂ ਤਸਵੀਰ ਪੂਜਕ ਨਹੀਂ ਹੈਗੇ। ਸਾਡਾ ਭੰਡਿਆਰੇ ਵਾਲੇ ਨਾਲ ਪੰਗਾ ਕਿਉਂ ਪਿਆ ਸੀ? ਕਿਉਂਕਿ ਉਹਨੇ ਗੁਰੂ ਗ੍ਰੰਥ ਸਾਹਿਬ ਦੇ ਆਕਾਰ ਦਾ ਇੱਕ ਭਵ ਸਾਗਰ ਸਮੁੰਦਰ ਗ੍ਰੰਥ ਤਿਆਰ ਕਰਕੇ ਬਿਲਕੁਲ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਦੇ ਵਾਂਗ ਜਿਹੜਾ ਸੀਗਾ ਉਹਨੂੰ ਪੇਸ਼ ਕਰਨ ਦਾ ਯਤਨ ਕੀਤਾ ਸੀ। ਸੋ ਇਸੇ ਤਰ੍ਹਾਂ ਦੇ ਨਾਲ ਕਿਸੇ ਵੀ ਸ਼ਖਸੀਅਤ ਨੂੰ ਉਹਦਾ ਕੌਮ ਦੇ ਵਿੱਚ ਕਿੰਨਾ ਵੀ ਮਾਣ ਸਨਮਾਨ ਕਿਉਂ ਨਾ ਹੋਵੇ, ਮੈਂ ਕਹਿੰਦਾ ਕਿ ਜਸਬੀਰ ਸਿੰਘ ਰੋਡੇ ਤੇ ਗੱਲ ਛੱਡ ਦਿਓ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਖੁਦ ਹੀ ਕਿਉਂ ਨਾ ਹੋਣ, ਸ਼ਹੀਦਾਂ ਦੇ ਸਰਤਾਜ ਤਾਂ ਅਸੀਂ ਉਹਨਾਂ ਨੂੰ ਵੀ ਨਹੀਂ ਕਹਿ ਸਕਦੇ।
ਉਹਨਾਂ ਨੂੰ ਕਹਿੰਦੇ, ਬਿਲਕੁਲ, ਉਹਨਾਂ ਨੂੰ ਵੀ ਨਹੀਂ ਕਹਿੰਦੇ।
ਭਾਵੇਂ ਇੰਨੀ ਵੱਡੀ ਸ਼ਹਾਦਤ ਦਿੱਤੀ ਹੈ।
ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਡਾਕਟਰ ਸਾਹਿਬ, ਪਿਛਲੇ ਦਿਨੀ ਸੰਤਾ ਭਿੰਡਰਾਂਵਾਲਾ ਦੇ ਭਰਾ ਦੇ ਭੋਗ ਦਾ ਮੌਕਾ ਹੈ। ਇੱਕ ਮੋਤਬਰ ਸੱਜਣ ਵੀ ਤੇ ਸਿਆਣੇ ਬਿਆਣੇ ਵਕੀਲ ਸਾਹਿਬ ਰਾਜਦੇਵ ਸਿੰਘ ਖਾਲਸਾ, ਉਹਨਾਂ ਵੱਲੋਂ ਇੱਕ ਬਿਆਨ ਆਉਂਦਾ ਹੈ, ਬੜਾ ਵਿਵਾਦ ਦਾ ਬਾਇਸ ਬਣਦਾ ਹੈ ਇਹ ਬਿਆਨ। ਤੁਸੀਂ ਆਪਣੇ ਵਿਚਾਰ ਪ੍ਰਗਟ ਕਰੋ, ਤੁਸੀਂ ਦੱਸੋਗੇ ਵਿਵਾਦ ਕੀ ਹੈ ਤੇ ਕੀ ਉਹਨਾਂ ਆਖਿਆ?
ਦਰਅਸਲ ਭੈਣ ਜੀ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਉਸ ਸਮੇਂ ਅੰਤਮ ਅਰਦਾਸ ਹੋ ਰਹੀ ਸੀ। ਵੈਸੇ ਤਾਂ ਮੈਨੂੰ ਇੰਜ ਲੱਗਾ ਕਿ ਜਿਵੇਂ ਉਹ ਅੰਤਮ ਅਰਦਾਸ ਰਹੀ ਨਹੀਂ ਹੈ। ਬੇਸ਼ੱਕ ਮੈਂ ਖੁਦ ਚਾਹੁੰਦਾ ਹੁੰਦਾ ਕਿ ਸਾਡੇ ਭੋਗਾਂ ਦੇ ਵਿੱਚ ਜਿਹੜੇ ਅੰਤਮ ਅਰਦਾਸ ਦੇ ਹੁੰਦੇ ਨੇ, ਕੋਈ ਮਾਤਮ ਵਗੈਰਾ ਨਹੀਂ ਹੁੰਦਾ, ਪਰ ਮਾਤਮ ਨਾ ਹੋਣ ਦਾ ਮਤਲਬ ਇਹ ਵੀ ਨਹੀਂ ਹੈ ਕਿ ਉਸ ਨੂੰ ਇੱਕ ਪੋਲੀਟੀਕਲ ਕਾਨਫਰੰਸ ਦਾ ਰੂਪ ਹੀ ਦੇ ਦਿੱਤਾ ਜਾਵੇ। ਖੈਰ ਚਲੋ, ਇਸ ਗੱਲ ਨੂੰ ਵੀ ਅਸੀਂ ਕਹਿ ਸਕਦੇ ਹਾਂ ਕਿ ਇੱਕ ਵੱਡੇ ਜਿਹਨੂੰ ਕਹਿ ਸਕਦੇ ਹੋ ਕਿ ਇੱਕ ਵੱਡੇ ਪਰਿਪੇਖ ਦੇ ਵਿੱਚ ਵੇਖਦੇ ਹਾਂ, ਛੋਟੀਆਂ ਗੱਲਾਂ ਨਜ਼ਰਅੰਦਾਜ਼ ਕਰਨੀਆਂ ਪੈਂਦੀਆਂ ਨੇ। ਉਸ ਸਮੇਂ ਦੇ ਦੌਰਾਨ ਸਾਰਾ ਜਿਹੜਾ ਮਾਹੌਲ ਸੀਗਾ, ਮਾਹੌਲ ਤੇ ਇਸ ਤਰ੍ਹਾਂ ਦਾ ਸੀਗਾ ਕਿ ਪੰਜਾਬ ਦੇ ਵਿੱਚ ਜਿਹੜਾ ਖਿੱਤੇ ਦੀ ਧਿਰ ਦਾ, ਜਿਹੜੀ ਖਿੱਤੇ ਦੀ ਪਾਰਟੀ ਹੁੰਦੀ ਹੈ, ਉਹਦੇ ਦੀ ਇੱਕ ਤਰ੍ਹਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਲੋਕਾਂ ਦੇ ਮਨੋਂ ਲਹਿ ਜਾਣ ਤੋਂ ਬਾਅਦ ਜਿਸ ਤਰ੍ਹਾਂ ਦਾ ਖਲਾਅ ਪੈਦਾ ਹੋਇਆ।
ਉਸ ਖਲਾਅ ਦੀ ਭਰਪੂਰਤੀ ਵਾਸਤੇ ਪੰਜਾਬ ਦੇ ਲੋਕਾਂ ਨੂੰ ਖਿੱਤੇ ਦੀ ਪਾਰਟੀ ਦਾ ਰਾਜਨੀਤਿਕ ਬਦਲ ਦੇਣ ਦੀ ਲੋੜ ਹੈ। ਸੋ ਉਹਦੇ 'ਚ ਜਿਹੜੀ ਸ਼ਮੂਲੀਅਤ ਕਰ ਰਹੇ ਨੇ, ਉਹਦੇ 'ਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਬਾਗੀ ਧੜਾ ਵੀ ਸੀ, ਹੋਰ ਵੀ ਸਾਰੀਆਂ ਪੰਥਕ ਸ਼ਖਸੀਅਤਾਂ, ਨੁਮਾਇੰਦਾ ਤੇ ਵਿਅਕਤੀਗਤ ਤੌਰ ਦੇ ਉੱਪਰ ਪੰਥ ਲਈ ਕਾਰਜ ਕਰਨ ਵਾਲੇ ਲੋਕ ਉੱਥੇ ਹਾਜ਼ਰ ਸਨ।
ਜੀ।
ਉਸ ਸਮੇਂ ਐਡਵੋਕੇਟ ਰਾਜਦੇਵ ਸਿੰਘ ਖਾਲਸਾ, ਜਿਨ੍ਹਾਂ ਨੇ ਉਸ ਮੰਚ ਦੇ ਉੱਪਰੋਂ ਕਹਿ ਸਕਦੇ ਹੋ ਕਿ ਅਸਿੱਧੇ ਤੌਰ ਤੇ ਜਿੱਥੇ ਕੌਮ ਦੇ ਉੱਪਰ ਇੱਕ ਲੀਡਰਸ਼ਿਪ ਥੋਪਣ ਦਾ ਯਤਨ ਵੀ ਕੀਤਾ, ਉੱਥੇ ਨਾਲ ਹੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪਰਿਵਾਰ ਦੇ ਵਿੱਚੋਂ ਸਰਦਾਰ ਜਸਬੀਰ ਸਿੰਘ ਰੋਡੇ ਦੇ ਹੁਣਾਂ ਦੇ ਬਾਰੇ ਸ਼ਬਦ ਵਰਤੇ ਕਿ ਇਹ ਸ਼ਹੀਦਾਂ ਦੇ ਸਰਤਾਜ ਨੇ। ਸੋ ਇਹੋ ਜਿਹੀ ਸ਼ਬਦਾਵਲੀ ਜਦੋਂ ਵਰਤੀ ਗਈ, ਸੋ ਪਹਿਲੀ ਗੱਲ ਤਾਂ ਇਹ ਹੈ ਕਿ ਕੋਈ ਵੀ ਹੋਵੇ, ਮਤਲਬ ਕਿ ਸਿੱਖ ਜਿਹੜਾ ਫਲਸਫਾ ਹੈ ਉਹਦੇ ਵਿੱਚ ਗੁਰੂ ਅਰਜਨ ਸਾਹਿਬ ਤੋਂ ਬਾਅਦ ਕਿਸੇ ਵੀ ਵਿਅਕਤੀਗਤ ਜਾਂ ਕਹਿ ਸਕਦੇ ਹੋ ਕਿ ਕਿਸੇ ਵੀ ਸ਼ਹੀਦ ਦੇ ਵਾਸਤੇ ਵੀ ਇਹ ਸ਼ਹੀਦ ਨਹੀਂ ਵਰਤਿਆ ਜਾ, ਸ਼ਬਦ ਨਹੀਂ
ਜੀ। ਜੀ। ਬਿਲਕੁਲ, ਇਹ ਸ਼ਬਦ ਨਹੀਂ ਵਰਤਿਆ ਜਾ ਸਕਦਾ। ਪਰ ਤੁਸੀਂ ਹੁਣ ਚਲੋ ਤੁਸੀਂ ਮਿਲੇ ਵੀ ਹੋਣੇ ਹੋ, ਤੁਸੀਂ ਜਾਣਦੇ ਵੀ ਹੋਣੇ ਹੋ ਉਹਨਾਂ ਨੂੰ, ਤੁਸੀਂ ਉਹਨਾਂ ਨੂੰ ਕੀ ਕਹੋਗੇ? ਅੰਗਰੇਜ਼ੀ ਵਿੱਚ ਸਲਿੱਪ ਆਫ ਟੰਗ ਜਾਂ ਪਰਿਵਾਰ ਦੀ ਖੁਸ਼ਾਮਦ, ਜਾਂ ਫਿਰ ਠੀਕ ਹੈ ਹੁਣ ਉਮਰ ਦਾ ਤਕਾਜ਼ਾ ਵੀ ਹੈਗਾ?
ਵੇਖੋ, ਜਿੱਥੋਂ ਤੱਕ ਉਹਨਾਂ ਦੇ ਬਾਰੇ ਮੇਰੀ ਰਾਏ ਹੈ, ਇਹ ਠੀਕ ਹੈ ਕਿ ਉਮਰ ਦਾ ਤਕਾਜ਼ਾ ਹੋ ਸਕਦਾ ਹੈ, ਸਲਿੱਪ ਆਫ ਟੰਗ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣੀ ਸ਼ਬਦਾਵਲੀ ਨੂੰ ਪੇਸ਼ ਕੀਤਾ ਹੈ, ਉਹਦੇ ਵਿੱਚ ਇਸ ਨੂੰ ਸਲਿੱਪ ਆਫ ਟੰਗ ਨਹੀਂ ਕਿਹਾ ਜਾ ਸਕਦਾ। ਮੈਂ ਕਈ ਵਾਰੀ ਜਦੋਂ ਵਾਪਰੇ ਹੋਏ ਵਰਤਾਰਿਆਂ ਦੇ ਨਾਲ, ਕਿਉਂਕਿ ਸਰਦਾਰ ਰਾਜਦੇਵ ਸਿੰਘ ਖਾਲਸਾ ਜਿਹੜੇ ਨੇ, ਕਿਸੇ ਸਮੇਂ ਇਹ RSS ਦੇ ਨਾਲ, ਰਾਸ਼ਟਰੀ ਸਵੈਮ ਸੇਵਕ ਸੰਘ ਦੇ ਨਾਲ ਜੁੜੇ ਰਹੇ। ਉਸ ਸਮੇਂ ਇਹਨਾਂ ਨੇ RSS ਦੀ ਇੱਕ ਸ਼ਾਖਾ ਸੀ ਰਾਸ਼ਟਰੀ ਸਿੱਖ ਸੰਗਤ, ਉਸ ਨੂੰ ਜੁਆਇਨ ਕੀਤਾ। ਹੁਣ ਬਹੁਤ ਸਾਰੇ ਲੋਕ ਸਾਡੇ ਵੀਰ ਕਈ ਵਾਰੀ ਕਹਿੰਦੇ ਨੇ ਕਿ ਉਹਨੂੰ ਛੱਡ ਚੁੱਕੇ ਨੇ, ਪਰ ਮੇਰੇ ਖਿਆਲ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਇਹ ਵੀ ਨਹੀਂ ਪਤਾ, ਕਿਉਂਕਿ ਉਹ ਸਿਰਫ RSS ਦਾ ਨਾਮ ਜਾਣਦੇ ਨੇ, ਕੋਈ ਵੀ ਗੱਲ ਹੋਈ RSS ਦਾ ਹੱਥ ਹੈ, RSS ਦੀ ਖੱਲ ਹੈ। ਪਰ ਮੈਂ ਤਾਂ ਲੰਬਾ ਸਮਾਂ ਉਹਨਾਂ ਦੀ ਕਾਰਜਵਿਧੀ ਦੇ ਉੱਪਰ, ਕਾਰਜ ਪ੍ਰਣਾਲੀ ਦੇ ਉੱਪਰ ਖੋਜ ਕੀਤੀ ਹੈ। ਤਕਰੀਬਨ 4 ਸਾਲ ਪਹਿਲਾਂ RSS ਦੇ ਵੱਲੋਂ ਰਾਸ਼ਟਰੀ ਸਿੱਖ ਸੰਗਤ ਨਾਮ ਦਾ ਜਿਹੜਾ ਉਹਨਾਂ ਦਾ ਸਿੱਖ ਵਿੰਗ ਸੀ, ਬਲਕਿ ਜਿਸ ਕਹਿ ਸਕਦੇ ਹੋ ਕਿ ਉਹ ਆਪਣੀ ਇੱਕ ਜਥੇਬੰਦੀ ਦੀ ਸ਼ਾਖਾ ਦੇ ਰਾਹੀਂ ਸਿੱਖਾਂ ਦੇ ਉੱਪਰ ਕਾਰਜ ਕਰਿਆ ਕਰਦੇ ਸੀ, ਉਹਨਾਂ ਨੇ ਬੰਦ ਕਰ ਦਿੱਤੀ ਹੈ। ਸੋ ਕੋਈ ਬੰਦਾ ਇਹ ਕਲੇਮ ਕਰੇ ਕਿ ਮੈਂ ਪਹਿਲਾਂ ਰਾਸ਼ਟਰੀ ਸਿੱਖ ਸੰਗਤ ਦੇ ਵਿੱਚ ਸੀ, ਹੁਣ ਮੈਂ ਛੱਡ ਦਿੱਤੀ ਹੈ, ਉਹ ਤਾਂ ਜਥੇਬੰਦੀ ਹੁਣ ਖਤਮ ਹੋ ਚੁੱਕੀ ਹੈ। ਸੋ ਮੈਨੂੰ ਇੰਜ ਲੱਗਦਾ ਹੈ ਕਿ ਕਈ ਵਾਰੀ ਬੰਦਾ ਛੋਟੀ ਧਿਰ ਨੂੰ ਛੱਡ ਕੇ ਵੱਡੀ ਧਿਰ ਨਾਲ ਜੁੜਿਆ ਹੁੰਦਾ।
ਜੀ।
ਇਹ ਇੱਕ ਸੰਭਾਵਨਾ ਇਸ ਗੱਲ ਦੀ ਪੈਦਾ ਹੋ ਜਾਂਦੀ ਹੈ। ਮੈਂ ਜਿਹੜਾ ਤੁਹਾਡਾ ਸਵਾਲ ਸੀਗਾ ਸਲਿੱਪ ਆਫ ਟੰਗ, ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਪੇਸ਼ਕਾਰੀ ਕੀਤੀ, ਉਸ ਤੋਂ ਇਸ ਨੂੰ ਸਲਿੱਪ ਆਫ ਟੰਗ ਨਹੀਂ ਕਿਹਾ ਜਾ ਸਕਦਾ ਕਿ ਜ਼ੁਬਾਨ ਫਿਸਲ ਗਈ, ਇਹ ਇਸ ਗੱਲ ਦੇ ਦਾਇਰੇ 'ਚ ਨਹੀਂ ਆਉਂਦਾ।
ਜੀ,
ਮੈਨੂੰ ਇੰਜ ਲੱਗਦਾ ਹੈ ਕਿ ਪਿਛਲੇ ਸਮੇਂ ਤੋਂ ਬਹੁਤ ਸਾਰੇ ਸਿੱਖਾਂ ਦੇ ਉੱਪਰ ਬੌਧਿਕ ਹਮਲੇ ਕਰਨ ਵਾਲੇ ਜਿਹੜੇ ਲੋਕ ਨੇ, ਉਹ ਬਾਰ-ਬਾਰ ਚੂੰਢੀ ਵੱਢ ਕੇ ਵੇਖਣ ਦਾ ਯਤਨ ਕਰਦੇ ਨੇ ਕਿ ਸਿੱਖ ਬਰਦਾਸ਼ਤ ਕਿੰਨਾ ਕੁ ਕਰਦੇ ਨੇ।
ਬਿਲਕੁਲ।
ਸੋ ਉਸ ਬਰਦਾਸ਼ਤ ਕਰਨ ਦੀ ਕਹਿ ਸਕਦੇ ਹੋ ਕਿ ਜਿਹੜੀ ਸਿੱਖਾਂ ਦੀ ਸ਼ਕਤੀ ਹੈ, ਉਹਦੇ ਵਿੱਚੋਂ ਅਗਲੀ ਨੀਤੀ ਨੂੰ ਤੈਅ ਕਰਦੇ ਨੇ। ਸੋ ਮੈਂ ਇਹ ਵੇਖੋ, ਸਰਦਾਰ ਰਾਜ ਸਿੰਘ ਹੁਣਾਂ ਦਾ ਕੋਈ ਨਿੱਜੀ ਤੌਰ ਤੇ ਮੈਂ ਕੋਈ ਵਿਰੋਧੀ ਨਹੀਂ ਆ, ਪਰ ਜਿਸ ਤਰ੍ਹਾਂ ਦੇ ਨਾਲ ਇਹ ਉਹਨਾਂ ਨੇ ਸ਼ਬਦ ਵਰਤੇ ਨੇ, ਇੱਕ ਸਵਾਲ ਜ਼ਰੂਰ ਪੈਦਾ ਹੁੰਦਾ ਹੈ ਕਿ ਅਸੀਂ ਜਿਹੜੇ ਇਹੋ ਜਿਹੇ ਆਪਣੇ ਵਿਅਕਤੀਗਤ ਤੌਰ ਤੇ ਜਿਹੜੇ ਆਪਣੇ ਆਪ ਨੂੰ ਸਿਆਣੇ, ਸੁਘੜ, ਪੰਥਕ ਵਿਚਾਰਧਾਰਾ ਦੇ ਜਾਣੂ ਨੁਮਾਇੰਦੇ ਸਮਝਦੇ ਹਾਂ, ਜਦੋਂ ਕੌਮ ਦੇ ਵੱਲੋਂ ਉਹਨਾਂ ਨੂੰ ਇੱਕ ਵੱਡੇ ਪੱਧਰ ਤੇ ਜਿਤਾ ਕੇ ਪਾਰਲੀਮੈਂਟ 'ਚ ਇਸ ਕਰਕੇ ਭੇਜਿਆ ਜਾ ਸਕਦਾ ਕਿ ਉਹ ਕੌਮ ਦੇ ਮੁੱਦਿਆਂ ਦੀ ਸੰਜੀਦਗੀ ਨਾਲ ਨੁਮਾਇੰਦਗੀ ਕਰ ਸਕਣ, ਤੇ ਜੇਕਰ ਸਾਡੇ ਆਗੂਆਂ ਨੂੰ ਹੀ ਸਿੱਖ ਫਲਸਫੇ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਪਰਿਭਾਸ਼ਾਵਾਂ, ਸਿਰਲੇਖਾਂ ਦਾ ਇੰਨਾ ਕੁ ਗਿਆਨ ਹੈ, ਫਿਰ ਆਸ ਕੀ ਰੱਖੀ ਜਾ
ਆਸ ਕੀ ਰੱਖੀ ਜਾ ਸਕਦੀ ਹੈ? ਪਰ ਹੁਣ ਸਵਾਲ ਮੇਰਾ ਵੀ ਹੈ, ਉਹਦਾ ਲੋਕਾਂ ਦਾ ਵੀ ਹੋਏ, ਸੁਣਨ ਵਾਲਿਆਂ ਦਾ ਵੀ ਹੋਏ, ਵੇਖਣ ਵਾਲਿਆਂ ਦਾ ਵੀ ਹੋਵੇ। ਤੁਸੀਂ ਤੇ ਪਰ ਅੰਮ੍ਰਿਤਸਰ ਦੇ ਮੋਰਚੇ ਤੇ ਉਹਨਾਂ ਦੇ ਸਿਫਤਾਂ ਦੇ ਪੁੱਲ ਵੀ ਬੰਨ੍ਹੇ ਸਨ ਰਾਜਦੇਵ ਸਿੰਘ ਹਰਾਂ ਦੇ।
ਬਿਲਕੁਲ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ। ਸ਼ਾਇਦ ਤੁਸੀਂ ਅੱਜ ਵੀ ਵੀਡੀਓ ਉਹ YouTube ਦੇ ਉੱਪਰ ਪਈ ਹੋਈ ਹੈ। ਉਹ ਸਿਫਤ ਹਰ ਕੋਈ ਸੰਘਰਸ਼ ਦੇ ਨਾਲ ਜੁੜਿਆ ਤੇ ਉਹਨਾਂ ਨੂੰ ਜਾਣਦਾ ਹੈ, ਉਹ ਵਿਅਕਤੀ ਕਰੇਗਾ, ਪਰ ਉਹ ਸਿਫਤ ਉਹ ਸਮੇਂ ਦੀ ਹੈ ਜਦੋਂ ਤੱਕ ਉਹ ਸੱਚਮੁੱਚ ਹੀ ਬਤੌਰ ਵਕੀਲ ਸਿੱਖ ਨੌਜਵਾਨਾਂ ਦੇ ਕੇਸ ਲੜਿਆ ਕਰਦੇ ਸੀ। ਉਦੋਂ ਤੱਕ ਉਹ RSS ਦੇ ਵਿੱਚ ਜਾਂ ਰਾਸ਼ਟਰੀ ਸਿੱਖ ਸੰਗਤ ਦੇ ਸ਼ਾਮਲ ਨਹੀਂ ਹੋਏ ਸੀ। ਮੈਂ ਤੁਹਾਨੂੰ ਇਤਿਹਾਸ ਦਾ ਇੱਕ ਪ੍ਰਮਾਣ ਦਿੰਦਾ ਕਿ ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਪੈਂਦੇ ਖਾਨ ਗੁਰੂ ਸਾਹਿਬ ਦੇ ਕੋਲ ਪਲਦਾ ਹੈ, ਗੁਰੂ ਸਾਹਿਬ ਦੇ ਕੋਲ ਜਵਾਨ ਹੁੰਦਾ ਹੈ, ਗੁਰੂ ਪਾਤਸ਼ਾਹ ਦੇ ਕੋਲੋਂ ਘੋੜਸਵਾਰੀ ਸਿੱਖੀ ਤੇ ਗੁਰੂ ਪਾਤਸ਼ਾਹ ਦੇ ਕੋਲੋਂ ਹੀ ਸ਼ਸਤਰ ਵਿੱਦਿਆ ਸਿੱਖੀ। ਹੁਣ ਉਹੀ ਪੈਂਦੇ ਖਾਨ ਬਿਲਕੁਲ ਤੁਸੀਂ ਕਹਿੰਦੇ ਹੋ ਕਿ ਗੁਰੂ ਘਰ ਦੇ ਵਿੱਚ ਬਤੌਰ ਸ਼ਰਧਾਲੂ, ਬਤੌਰ ਸਿੱਖ ਰਹਿ ਰਿਹਾ ਜੀ। ਕੁਦਰਤਨ ਸਾਰੇ ਸਿੱਖ, ਚਾਹੇ ਭਾਈ ਬਿਧੀ ਚੰਦ ਹੈ, ਭਾਈ ਪਰਾਗਾ ਜੀ ਹੈ, ਜਿੰਨੇ ਵੀ ਸਿੱਖ ਨੇ ਸਤਿਕਾਰ ਕਰਦੇ ਹੋਣਗੇ ਕਿ ਗੁਰੂ ਪਾਤਸ਼ਾਹ ਪੈਂਦੇ ਖਾਨ ਨੂੰ ਸਤਿਕਾਰ ਦੇ ਰਹੇ ਨੇ। ਪਰ ਉਹੀ ਪੈਂਦੇ ਖਾਨ ਜੇ ਇਹ ਕਹੇ ਕਿ ਮੈਂ ਗੁਰੂ ਘਰ ਤੇ ਹਮਲਾਵਰ ਵੀ ਹੋ ਕੇ ਆਵਾਂ ਤਾਂ ਸਿੱਖ ਮੈਨੂੰ ਉਹੀ ਸਤਿਕਾਰ ਦਿੰਦੇ ਰਹਿਣ, ਫਿਰ ਇਸ ਗੱਲ ਨੂੰ ਤੁਸੀਂ ਕਹਿ ਸਕਦੇ ਹੋ ਕਿ ਕਿਤੇ ਵੀ ਜਸਟੀਫਾਈ ਨਹੀਂ ਕਰ ਸਕਦੇ, ਨਾ ਪੈਂਦੇ ਖਾਨ ਵਾਲੀ ਧਿਰ ਤੇ ਨਾ ਸਾਡੇ ਵਾਲੀ ਧਿਰ।
ਹਾਂ ਹਾਂ, ਇਹ ਨਹੀਂ ਹੋ ਸਕਦਾ। ਬਿਲਕੁਲ।
ਸੋ ਇਸ ਕਰਕੇ ਸਰਦਾਰ ਰਾਜਦੇਵ ਸਿੰਘ ਹੁਣਾਂ ਨੇ ਜਿੰਨਾ ਚਿਰ ਤੱਕ ਸਿੱਖ ਨੌਜਵਾਨਾਂ ਦੇ ਕੇਸ ਲੜੇ, ਸਿੱਖ ਕੌਮ ਨੇ ਪੂਰਾ ਉਹਨਾਂ ਨੂੰ ਆਦਰ, ਮਾਣ, ਸਤਿਕਾਰ ਦਿੱਤਾ। ਪਰ ਹੁਣ ਜੇ ਉਸ ਹਮਦਰਦੀ ਦੇ ਇਵਜ਼ ਦੇ ਵਿੱਚ ਕਿ ਮੈਂ ਨੌਜਵਾਨਾਂ ਦੇ ਕੇਸ ਲੜੇ ਨੇ, ਉਹਦੇ ਇਵਜ਼ ਦੇ ਵਿੱਚ ਕਹਿਣ ਕਿ ਜੋ ਮਰਜ਼ੀ ਕਹੀ ਜਾਣ ਜਾਂ ਸਿੱਖ ਵਿਚਾਰਧਾਰਾ ਦੇ ਉੱਪਰ ਕੋਈ ਬੌਧਿਕ ਹਮਲਾ ਕਰ ਦੇਣ, ਤਾਂ ਫਿਰ ਇਹ ਕੌਮ ਜਿਹੜੀ ਕਦੀ
ਬਰਦਾਸ਼ਤ ਨਹੀਂ ਹੋ ਸਕਦਾ। ਹਾਂਜੀ ਹਾਂਜੀ ਹਾਂਜੀ। ਤੇ ਹੁਣ ਦੇਖੋ, ਸਾਨੂੰ ਸਭ ਨੂੰ ਪਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਹਰਾਂ ਦੇ ਮਨ 'ਚ ਸੰਤਾਂ ਦਾ ਕਿੰਨਾ ਸਤਿਕਾਰ ਹੈ ਜਾਂ ਸੰਤਾਂ ਨੂੰ ਕਿਸ ਤਰ੍ਹਾਂ ਵੇਖਦੇ ਨੇ, ਹੈਨਾ? ਹੁਣ ਇਹ ਉਹਨਾਂ ਦੇ ਅਧਿਕਾਰਤ ਵਕੀਲ ਨੇ। ਹੁਣ ਤੁਹਾਡੇ ਹਿਸਾਬ ਨਾਲ ਅੰਮ੍ਰਿਤਪਾਲ ਸਿੰਘ ਹਰਾਂ ਦੀ ਕੀ ਪ੍ਰਤੀਕਿਰਿਆ ਹੋਣੀ ਚਾਹੀਦੀ ਹੈ, ਇਹ ਜੋ ਉਹਨਾਂ ਬਿਆਨ ਦੇ ਬੈਠੇ ਨੇ?
ਜੋ ਮੈਨੂੰ ਲੱਗਦਾ ਭੈਣ ਜੀ ਕਿ ਕਈ ਵਾਰ ਜਿਹੜਾ ਜੇਲ੍ਹ 'ਚ ਬੈਠਾ ਬੰਦਾ, ਕੋਈ ਵੀ ਕੈਦੀ ਹੋਵੇ, ਤੇ ਬਾਹਰ ਵਾਪਰ ਰਹੇ ਵਰਤਾਰਿਆਂ ਦੇ ਵਿੱਚ ਪਰਿਭਾਸ਼ਿਤ ਹੋਣ ਦਾ ਬਹੁਤ ਅੰਤਰ ਹੁੰਦਾ ਹੈ ਕਿ ਬਾਹਰ ਗੱਲ ਕਿਵੇਂ ਹੁੰਦੀ ਹੈ, ਅੰਦਰ ਪਹੁੰਚਾਈ ਕਿਵੇਂ ਜਾਂਦੀ ਹੈ।
ਪਹਿਲੀ ਗੱਲ ਤਾਂ ਇਸ ਅੰਤਰ ਨੂੰ ਵੇਖਣਾ ਪਵੇਗਾ। ਸੋ ਪਹਿਲੀ ਗੱਲ ਤੇ ਮੈਨੂੰ ਨਹੀਂ ਲੱਗਦਾ ਕਿ ਇਹ ਅੰਮ੍ਰਿਤਪਾਲ ਸਿੰਘ ਦੇ ਅਧਿਕਾਰਤ ਵਕੀਲ ਨੇ, ਤੇ ਮੈਨੂੰ ਇਹ ਵੀ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਦੀ ਸ਼ਬਦਾਵਲੀ ਇਹਨਾਂ ਨੇ ਵਰਤੀ, ਇਸ ਸ਼ਬਦਾਵਲੀ ਦੇ ਕਰਕੇ ਅੰਮ੍ਰਿਤਪਾਲ ਬਤੌਰ ਵਕੀਲ ਇਹਨਾਂ ਨੂੰ ਸਵੀਕਾਰ ਕਰੇਗਾ। ਪਰ ਪ੍ਰੋਬਲਮ, ਸਮੱਸਿਆ ਕਿੱਥੇ ਹੁੰਦੀ ਹੈ? ਮੈਂ ਪਿੱਛੇ ਜਿਹੇ ਜਦੋਂ ਇਸ ਸਾਰੇ ਵਰਤਾਰੇ ਦੇ ਬਾਰੇ ਸੋਚ ਰਿਹਾ ਸੀਗਾ ਕਿ ਇਹਨਾਂ ਨੂੰ ਇਸ ਸਾਰੇ ਵਰਤਾਰੇ 'ਚ ਜਗ੍ਹਾ ਕਿਵੇਂ ਮਿਲ ਗਈ ਹੈ, ਸੋ ਮੈਨੂੰ ਥੋੜ੍ਹਾ ਪਿਛੋਕੜ ਦੇ ਵਿੱਚ ਜਾਣਾ ਪਿਆ ਕਿ ਦਰਅਸਲ ਜਿਹੜੀਆਂ ਐਵੇਂ ਦੀਆਂ ਸੰਸਥਾਵਾਂ ਸਿੱਖ ਮਸਲਿਆਂ ਦੇ ਉੱਪਰ ਕੰਮ ਕਰਦੀਆਂ ਵੀ ਨੇ, ਕਾਰਜਸ਼ੀਲ ਵੀ ਹੁੰਦੀਆਂ ਨੇ, ਤੇ ਬਾਅਦ ਵਿੱਚ ਸਿੱਖਾਂ ਨੂੰ ਇੱਕ ਵੱਡੇ ਧਰਮ ਦਾ ਹਿੱਸਾ ਦਰਸਾ ਕੇ ਉਹਨਾਂ ਦੀ ਵਿਲੱਖਣ ਹੋਂਦ ਨੂੰ ਖਤਮ ਵੀ ਕਰਨੀਆਂ ਚਾਹੁੰਦਾ ਨੇ, ਤਾਂ ਇਹਨਾਂ ਦੇ ਵਾਸਤੇ ਇੱਕ ਬਹੁਤ ਵੱਡਾ ਦਰਵਾਜ਼ਾ ਹੁੰਦਾ ਹੈ ਕਿ ਕੋਈ ਨੌਜਵਾਨ ਜੇਲ੍ਹ ਦੇ ਵਿੱਚ ਹੈ ਤੇ ਉਹਦੇ ਪਰਿਵਾਰ ਦੀ ਹਮਦਰਦੀ ਲੈਣੀ। ਮੈਂ ਨਾਮ ਤਾਂ ਨਹੀਂ ਖੈਰ ਲੈ ਸਕਦਾ, ਕੌਮ ਦੇ ਇੱਕ ਬਹੁਤ ਚੰਗੇ, ਸੁਹਿਰਦ, ਇਮਾਨਦਾਰ ਤੇ ਬਹੁਤ ਹੀ ਤੀਖਣ ਬੁੱਧੀ ਦੇ ਮਾਲਕ ਜਿਹੜੇ ਇੱਕ ਜੁਝਾਰੂ ਵੀਰ ਸਾਡੇ ਜੇਲ੍ਹ ਦੇ ਵਿੱਚ ਬੰਦ ਸੀ। ਤੇ ਉਹਨਾਂ ਸਮਿਆਂ ਦੇ ਵਿੱਚ RSS ਦੀ ਜਿਹੜੀ ਰਾਸ਼ਟਰੀ ਸਿੱਖ ਸੰਗਤ ਹੈ, ਸ਼ਾਖਾ ਬੜੀ ਸਰਗਰਮ ਸੀ। ਇਹ ਗੱਲ ਹੈ 2003 ਤੇ 4 ਦੀ। ਤੇ ਮੈਂ ਜਿਹੜਾ ਸਾਰਾ ਵਰਤਾਰਾ ਸ਼ੁਰੂ ਕਰ ਰਿਹਾ, ਇਹ 2000 ਤੋਂ ਲੈ ਕੇ 2004 ਦਾ ਹੈ, ਜਦੋਂ ਪੰਜਾਬ ਦੇ ਵਿੱਚ ਰਾਸ਼ਟਰੀ ਸਿੱਖ ਸੰਗਤ ਦਾ ਮੁਖੀ ਰੁਲਦਾ ਸਿੰਘ ਸੀ। ਸੋ ਰੁਲਦਾ ਸਿੰਘ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਪਰਿਵਾਰ ਸੀ, ਜੇ ਨੌਜਵਾਨ ਸੀ, ਉਹਨਾਂ ਦੇ ਪਰਿਵਾਰਾਂ ਨਾਲ ਸੰਪਰਕ ਪੈਦਾ ਕੀਤਾ। ਉਹਦੇ ਤੋਂ ਬਾਅਦ ਇੱਕ ਸਾਡੇ ਬਹੁਤ ਹੀ ਚੰਗੇ ਗੁਰਸਿੱਖ ਵੀਰ, ਜਿਨ੍ਹਾਂ ਦੇ ਪਰਿਵਾਰ ਦੇ ਨਾਲ ਉਹਨੇ ਇਸ ਤਰ੍ਹਾਂ ਦਾ ਰਿਸ਼ਤਾ ਬਣਾ ਲਿਆ ਕਿ ਉਹਨਾਂ ਦੇ ਜਿਹੜੇ ਧਰਮ ਪਤਨੀ ਸਾਡੇ ਭੈਣ ਜੀ ਸੀ, ਉਹਨਾਂ ਨੂੰ ਲੈ ਕੇ ਇੱਕ ਦੋ ਆਗੂਆਂ ਨੂੰ ਵੀ ਮਿਲੇ। ਸੋ ਜਦੋਂ ਅਸੀਂ ਰੁਲਦਾ ਸਿੰਘ ਦੇ ਨੂੰ ਸਾਰੀ ਰਿਕਾਰਡ ਕੀਤੀ, ਜਿਹੜੀ ਰਿਕਾਰਡਿੰਗ ਮੇਰੀ ਬਹੁਤ ਸਾਰੀਆਂ ਵੈਬਸਾਈਟਾਂ ਦੇ ਉੱਪਰ ਵੀ ਪਈ ਹੋਈ ਹੈ, ਜਦੋਂ ਰੁਲਦਾ ਸਿੰਘ ਨੂੰ ਰਿਕਾਰਡ ਕੀਤਾ ਤਾਂ ਉਦੋਂ ਇੱਕ ਗੱਲ ਸਾਹਮਣੇ ਆਈ ਕਿ ਉਹਨਾਂ ਪਰਿਵਾਰਾਂ ਦਾ ਕੋਈ ਕਸੂਰ ਨਹੀਂ ਹੁੰਦਾ। ਉਹ ਪਰਿਵਾਰ ਤਾਂ ਚਾਹੁੰਦੇ ਨੇ ਕਿਸੇ ਵੀ ਤਰ੍ਹਾਂ ਸਾਡਾ ਬੱਚਾ ਜਿਹੜਾ ਉਹ ਬਾਹਰ ਆ ਜਾਵੇ।
ਅੱਛਾ ਜੀ।
ਹੁੰਦਾ ਕੀ ਹੈ ਕਿ ਇਹੋ ਜਿਹੇ ਜਿਹੜੇ ਲੋਕ ਨੇ, ਉਹਨਾਂ ਪਰਿਵਾਰਾਂ ਨੂੰ ਕੋਈ ਨਾ ਕੋਈ ਸਬਜ਼ ਬਾਗ ਵਿਖਾ ਕੇ ਆਪਣੇ ਹੱਥ 'ਚ ਕਰ ਲੈਂਦੇ ਨੇ ਤੇ ਜੇਲ੍ਹ ਦੇ ਵਿੱਚ ਬੈਠੇ ਬੰਦੇ ਨੂੰ ਪਤਾ ਵੀ ਨਹੀਂ ਹੁੰਦਾ ਵਰਤਾਰੇ ਕੀ ਵਾਪਰ ਰਹੇ ਨੇ। ਸੋ ਅੰਮ੍ਰਿਤਪਾਲ ਸਿੰਘ ਹੁਣੀ ਕੀ ਉਹਨਾਂ ਦੀ ਸ਼ਹੀਦਾਂ ਦੇ ਸਰਤਾਜ ਸ਼ਬਦ ਦੀ ਪਰਿਭਾਸ਼ਾ ਨਾਲ ਸਹਿਮਤ ਨੇ ਜਾਂ ਅਸਹਿਮਤ ਨੇ, ਇਹ ਤਾਂ ਉਹਨਾਂ ਦੇ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਦੇ ਵਿੱਚ ਪਤਾ ਲੱਗੇਗਾ। ਪਰ ਮੈਨੂੰ ਇੰਜ ਲੱਗਦਾ ਹੈ ਕਿ ਰਾਜਦੇਵ ਸਿੰਘ ਖਾਲਸਾ ਹੁਣਾਂ ਨੇ ਇਵੇਂ ਦੀ ਸ਼ਬਦਾਵਲੀ ਵਰਤ ਕੇ, ਮੈਂ ਪਹਿਲਾਂ ਵੀ ਕਿਹਾ ਕਿ ਕੌਮ 'ਚ ਉਹਨਾਂ ਦਾ ਸਤਿਕਾਰ ਸੀ, ਨੋ ਡਾਊਟ, ਇੱਕ ਵੱਡਾ ਸਤਿਕਾਰ ਸੀ ਕਿ ਉਹਨਾਂ ਨੇ ਕਿਸੇ ਸਮੇਂ ਸਿੱਖ ਨੌਜਵਾਨਾਂ ਦੇ ਕੇਸ ਬਿਨਾਂ ਕੋਈ ਪੈਸਾ ਲਏ ਲੜੇ ਨੇ। ਉਸ ਗੱਲ ਤੋਂ ਅਸੀਂ ਅੱਜ ਵੀ ਮੁਨਕਰ ਨਹੀਂ ਹੋ ਸਕਦੇ।
ਜੀ, ਪਰ ਹੁਣ ਉਹਨਾਂ ਨੂੰ ਕੀ ਸਪਸ਼ਟੀਕਰਨ ਦੇਣਾ ਚਾਹੀਦਾ ਤੁਹਾਡੇ ਹਿਸਾਬ ਨਾਲ ਰਾਜਦੇਵ ਸਿੰਘ ਹੋਰਾਂ ਨੂੰ?
ਵੇਖੋ ਭੈਣ ਜੀ, ਉਹਨਾਂ ਨੇ ਇੱਕ ਸਪਸ਼ਟੀਕਰਨ ਦਿੱਤਾ ਤੇ ਹੈਰਾਨਗੀ ਦੀ ਗੱਲ ਹੈ ਕਿ ਉਹ ਸਪਸ਼ਟੀਕਰਨ ਦੇ ਵਿੱਚ ਉਹ ਕਹਿੰਦੇ ਨੇ, ਉਹਨਾਂ ਨੂੰ ਇੱਕ ਪੱਤਰਕਾਰ ਵੀ ਸਾਡਾ ਸਵਾਲ ਕਰਦਾ ਹੈ। ਉਹ ਕਹਿੰਦਾ ਹੈ ਕਿ ਜਿਸ ਤਰ੍ਹਾਂ ਤੁਸੀਂ ਕਹਿ ਦਿੱਤਾ ਹੈ ਕਿ ਸਰਦਾਰ ਰੋਡੇ, ਮੇਰੇ ਖਿਆਲ ਦੇ ਨਾਲ ਤੇ ਸਰਦਾਰ ਜਸਬੀਰ ਸਿੰਘ ਰੋਡੇ ਨੂੰ ਵੀ ਇਸ ਗੱਲ ਦਾ ਖੰਡਨ ਕਰ ਦੇਣਾ ਚਾਹੀਦਾ ਸੀ ਮੌਕੇ ਤੋਂ ਹੀ ਕਿ ਮੇਰੇ ਨਾਲ ਅਜਿਹੀ ਸ਼ਬਦਾਵਲੀ ਜਾਂ ਇਹੋ ਜਿਹੇ ਲਕਬ ਦੀ ਵਰਤੋਂ ਨਾ ਕੀਤੀ ਜਾਵੇ। ਪਹਿਲੀ ਜ਼ਿੰਮੇਵਾਰੀ ਉਹਨਾਂ ਦੀ ਵੀ ਬਣਦੀ ਸੀ, ਦੂਜੀ ਜ਼ਿੰਮੇਵਾਰੀ ਸਟੇਜ ਸਕੱਤਰ ਦੀ ਉਹਨਾਂ ਤੋਂ ਪਹਿਲਾਂ ਬਣਦੀ ਸੀ।
ਹਨਾ?
ਜੀ।
ਪਰ ਕਈ ਵਾਰੀ ਸਟੇਜ ਸਕੱਤਰ ਬਹੁਤ ਸਾਰੇ ਬੁਲਾਰਿਆਂ ਦੇ ਵਿੱਚ ਮਜਬੂਰ ਹੁੰਦਾ ਤੇ ਜਿਸ ਸ਼ਖਸੀਅਤ ਦੇ ਬਾਰੇ ਉਹ ਸ਼ਬਦ ਵਰਤੇ ਗਏ ਹੁੰਦੇ ਨੇ, ਇਹ ਉਹਨਾਂ ਦਾ ਫਰਜ਼ ਬਣਦਾ। ਇੱਥੇ ਸਰਦਾਰ ਜਸਬੀਰ ਸਿੰਘ ਰੋਡੇ, ਕਿਉਂਕਿ ਪਹਿਲੀ ਗੱਲ ਤਾਂ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਭੋਗ ਸੀ, ਉਹਨਾਂ ਦੀ ਜ਼ਿੰਮੇਵਾਰੀ ਪ੍ਰਮੁੱਖ ਸੀ। ਦੂਜੀ ਗੱਲ, ਸ਼ਬਦ ਉਹਨਾਂ ਦੇ ਬਾਰੇ ਵਰਤਿਆ ਗਿਆ ਸੀ।
ਜੀ।
ਸੋ ਉਹਨਾਂ ਨੂੰ ਇਸ ਜ਼ਿੰਮੇਵਾਰੀ ਨੂੰ ਆਪਣੇ ਸਿਰ ਲੈਣਾ ਚਾਹੀਦਾ ਸੀ। ਉਹਨਾਂ ਨੂੰ ਉਸ ਮੌਕੇ ਦੇ ਉੱਪਰ ਹੀ ਖੰਡਨ ਕਰ ਦੇਣਾ ਚਾਹੀਦਾ ਸੀ ਕਿ ਇਹ ਜਿਹੜੇ ਸ਼ਬਦ ਨੇ, ਇਹ ਗੁਰੂ ਪਾਤਸ਼ਾਹ ਲਈ ਵਰਤੇ ਗਏ ਨੇ ਔਰ ਇਹਨਾਂ ਸ਼ਬਦਾਂ ਦਾ ਸੰਦਰਭ ਬਹੁਤ ਵੱਡਾ ਹੈ। ਸ਼ਹੀਦਾਂ ਦੇ ਸਰਤਾਜ ਦਾ ਮਤਲਬ ਹੈ ਕਿ ਸ਼ਹੀਦਾਂ ਦਾ ਵੀ ਕੋਈ ਰਾਜਾ।
ਜੀ।
ਸ਼ਹੀਦ ਇਸਲਾਮ 'ਚ ਵੀ ਹੋਏ ਨੇ, ਸ਼ਹੀਦ ਈਸਾਈ ਮਤ 'ਚ ਵੀ ਹੋਏ ਨੇ, ਸ਼ਹੀਦ ਸੂਫੀ ਵੀ ਹੋਏ ਨੇ, ਉਹਨਾਂ ਨੂੰ ਇਸਲਾਮ ਦੇ ਦਾਇਰੇ 'ਚ ਅਸੀਂ ਗਿਣਦੇ ਹਾਂ।
ਜੀ।
ਤੇ ਸ਼ਹੀਦ ਹੋਰ ਵੀ ਬਹੁਤ ਸਾਰੀਆਂ ਕੌਮੀਅਤਾਂ ਤੇ 'ਚ ਹੁੰਦੇ ਨੇ, ਪਰ ਸ਼ਹੀਦਾਂ ਦਾ ਰਾਜਾ ਸ਼ਬਦ, ਇਹਦੇ ਪਿੱਛੇ ਆਪਣੀ ਇੱਕ ਬਹੁਤ ਵੱਡੀ ਪਰਿਭਾਸ਼ਾ ਪਈ ਹੈ, ਜਿਹਨੂੰ ਮੈਂ ਆਪਣੇ ਬਹੁਤ ਸਾਰੇ ਲੈਕਚਰਾਂ 'ਚ ਕਹਿ ਚੁੱਕਾ। ਹੁਣ ਜਦੋਂ ਉਹਨਾਂ ਦੇ ਕੋਲੋਂ ਸਪਸ਼ਟੀਕਰਨ ਲੈਣ ਦਾ ਯਤਨ ਕੀਤਾ ਗਿਆ ਤੇ ਸਰਦਾਰ ਰਾਜਦੇਵ ਸਿੰਘ ਖਾਲਸਾ ਕਹਿੰਦੇ ਨੇ ਕਿ ਵੇਖੋ, ਮੈਂ ਜਿਹੜੇ ਸ਼ਬਦ ਵਰਤੇ ਨੇ, ਉਹ ਗੁਰੂ ਸਾਹਿਬ ਨੂੰ ਤੇ ਇਹਨਾਂ ਸ਼ਬਦਾਂ ਦੇ ਦਾਇਰੇ 'ਚ ਰੱਖਿਆ ਨਹੀਂ ਜਾ ਸਕਦਾ। ਅੱਗੋਂ ਪੱਤਰਕਾਰ ਵੀਰ ਕਹਿੰਦਾ ਵੀ ਕੱਲ੍ਹ ਨੂੰ ਕੋਈ ਆਪਣੇ, ਤੁਸੀਂ ਕਿਸੇ ਨੂੰ ਕਹਿ ਦਿਓ ਕਿ ਮੀਰੀ ਪੀਰੀ ਦੇ ਮਾਲਕ ਨੇ, ਇਹ ਦਸ਼ਮੇਸ਼ ਪਿਤਾ, ਕਹਿੰਦਾ ਮੀਰੀ ਪੀਰੀ ਦੇ ਮਾਲਕ ਤੇ ਦਸ਼ਮੇਸ਼ ਪਿਤਾ ਜਾਂ ਇਹੋ ਜਿਹੇ ਸ਼ਬਦ ਵਰਤਣ ਦੇ ਪ੍ਰਤੀ ਤਾਂ ਮਰਿਆਦਾ ਬਣੀ ਹੋਈ ਹੈ, ਇਸ ਸ਼ਬਦ ਪ੍ਰਤੀ ਕੋਈ ਮਰਿਆਦਾ ਨਹੀਂ ਹੈ। ਜਦੋਂ ਕਿ ਮਰਿਆਦਾ ਇਹਨਾਂ ਸ਼ਬਦਾਂ ਦੀ ਕਦੀ ਨਹੀਂ ਹੁੰਦੀ। ਇਹ ਸ਼ਬਦ ਲਕਬ ਦੇ ਰੂਪ ਦੇ ਵਿੱਚ ਜਿਹੜੀਆਂ ਸ਼ਖਸੀਅਤਾਂ ਦੇ ਨਾਲ ਜੁੜੇ ਹੁੰਦੇ ਨੇ, ਇਹ ਉਹਨਾਂ ਵਾਸਤੇ ਰਾਖਵੇਂ ਹੁੰਦੇ ਰਾਖਵੇਂ ਹੁੰਦੇ ਨੇ।
ਹਾਂ, ਉਹਨਾਂ ਦੇ ਰਾਖਵੇਂ ਹੁੰਦੇ ਨੇ, ਬਿਲਕੁਲ ਜੀ।
ਸੋ ਮੈਨੂੰ ਇੰਜ ਮਹਿਸੂਸ ਹੋਇਆ ਕਿ ਸਰਦਾਰ ਰਾਜ ਸਿੰਘ ਹੋਣੀਂ ਮਰਿਆਦਾ, ਸਿੱਖਾਂ ਦੇ ਸੰਕਲਪ ਤੇ ਗੁਰੂ ਪਾਤਸ਼ਾਹ ਦੇ ਵਸਫ, ਸਿਫਤ ਦੇ ਵਿੱਚ ਵਰਤੇ ਜਾਣ ਵਾਲੇ ਸ਼ਬਦਾਂ ਦੀ ਅਹਿਮੀਅਤ ਵੀ ਨਹੀਂ ਸਮਝਦੇ। ਫਿਰ ਜਿਹੜੀ ਗੱਲ ਸਵਾਲ ਤੁਸੀਂ ਕੀਤਾ ਹੈ ਕਿ ਇਹ ਟੰਗ ਸਲਿੱਪਿੰਗ ਹੋ ਸਕਦੀ ਹੈ, ਕਿ ਇਹ ਜ਼ੁਬਾਨ ਫਿਸਲ ਸਕਦੀ ਉਮਰ ਦੇ ਹਿਸਾਬ ਨਾਲ, ਉਮਰ ਦਾ ਤਕਾਜ਼ਾ ਹੋ ਉਹਨਾਂ ਨੇ ਅੱਗੋਂ ਜਵਾਬ ਦਿੱਤਾ, ਹੁਣ ਹਮਲਾ ਤੁਸੀਂ ਬੌਧਿਕ ਕਰ ਰਹੇ ਹੋ, ਜਵਾਬ ਸਰੀਰਕ ਦੇ ਰਹੇ ਹੋ।
ਸਲਿੱਪ ਆਫ ਟੰਗ, ਹਾਂ, ਕੁਛ ਵੀ। ਉਮਰ ਤਕਾਜ਼ਾ ਵੀ ਤੇ ਹੈ।
ਕਹਿੰਦੇ ਕਿ ਮੈਂ ਰੋਜ਼ ਇੰਨੇ ਡੰਡ ਮਾਰਦਾ, ਇੰਨਾ ਮੈਂ ਤੁਰਦਾ, ਇੰਨਾ ਸਾਈਕਲ ਚਲਾਉਣਾ, ਮੈਨੂੰ ਤੁਸੀਂ ਇਸ ਦਾਇਰੇ 'ਚ ਕਿਵੇਂ ਵੇਖਦੇ ਹੋ? ਸੋ ਇਹ ਇਸ ਤਰ੍ਹਾਂ ਦੇ ਨਾਲ ਮੈਨੂੰ ਲੱਗਦਾ ਕਿ ਕੌਮ ਦੇ ਉੱਪਰ ਜਿਹੜੇ ਬੌਧਿਕ ਹਮਲੇ ਹੁੰਦੇ ਨੇ, ਕੌਮ ਕਦੀ ਸਵੀਕਾਰ ਨਹੀਂ ਕਰਦੀ। ਸਰਦਾਰ ਰਾਜਦੇਵ ਸਿੰਘ ਉਹਨਾਂ ਨੂੰ ਮੈਨੂੰ ਤੇ ਇੰਝ ਲੱਗਦਾ ਕਿ ਇਹ ਜਿਹੜੀ ਉਹਨਾਂ ਮਾਫੀ ਮੰਗੀ, ਸ਼ਾਇਦ ਬਾਅਦ ਦੇ ਵਿੱਚ ਉਹਨਾਂ ਨੂੰ ਮੈਨੂੰ ਲੱਗਦਾ ਕਿ ਚੰਗੇ ਸ਼ਬਦਾਂ ਦੇ ਵਿੱਚ ਕੋਈ ਮਾਫੀ ਮੰਗਣੀ ਚਾਹੀਦੀ ਕਿ ਕੌਮ ਦੇ ਵਿੱਚ ਜਿਹੜਾ ਬੌਧਿਕ ਹਮਲੇ ਪ੍ਰਤੀ ਰੋਹ ਪੈਦਾ ਹੋਇਆ, ਉਹ ਸ਼ਾਂਤ ਜ਼ਰੂਰ ਹੋ ਸਕੇ।
ਪਰ ਹੁਣ ਜਦੋਂ ਐਡੀ ਵੱਡੀ ਗੱਲ ਕਰਤੀ, ਛੋਟੀ ਨਹੀਂ ਹੈ, ਆਪਣਾ ਸਿੱਖ ਜਗਤ ਵਾਕਈ ਵਲੂੰਧਰਿਆ ਗਿਆ ਇਹ ਗੱਲ ਸੁਣ ਕੇ। ਪਰ ਉਹਨਾਂ ਨੂੰ ਹੁਣ ਕਰਨਾ ਕੀ ਚਾਹੀਦਾ? ਸਪਸ਼ਟੀਕਰਨ ਜੋ ਜਦ ਦਿੱਤਾ ਸੋ ਦਿੱਤਾ, ਹੁਣ ਕਰਨਾ ਕੀ ਚਾਹੀਦਾ ਉਹਨਾਂ ਨੂੰ?
ਵੇਖੋ ਜੀ, ਮੇਰੇ ਖਿਆਲ ਦੇ ਨਾਲ ਇਹ ਸਪਸ਼ਟੀਕਰਨ ਲਿਖਤੀ ਰੂਪ ਦੇ ਵਿੱਚ ਜਥੇਦਾਰ ਅਕਾਲ ਤਖਤ ਸਾਹਿਬ ਨੂੰ, ਬੇਸ਼ੱਕ ਸਾਡੀਆਂ ਜਥੇਦਾਰ ਦੇ ਨਾਲ ਕਿਸੇ ਨਾ ਕਿਸੇ ਮੁੱਦੇ ਦੇ ਉੱਪਰ ਮੇਰੇ ਨਹੀਂ ਕਿਸੇ ਦੇ ਵੀ ਵਿਰੋਧਾਭਾਵ ਹੋ ਸਕਦੇ ਨੇ, ਪਰ ਅਕਾਲ ਤਖਤ ਸਾਹਿਬ ਤਾਂ ਸਾਡੀ ਸਰਵਉੱਚ ਸੰਸਥਾ ਹੈ।
ਜੀ।
ਸੋ ਉਹ ਜਿਹੜਾ ਸਾਡਾ ਮੀਰੀ ਤੇ ਪੀਰੀ ਦੇ ਸੰਕਲਪ ਦਾ ਕੇਂਦਰ ਹੈ, ਸਾਡਾ ਸਪਸ਼ਟੀਕਰਨ ਉੱਥੇ ਜਾਣਾ ਚਾਹੀਦਾ ਕਿ ਗੁਰੂ ਸਾਹਿਬ ਦੇ ਪ੍ਰਤੀ ਮੈਂ ਜਿਹੜੀ ਸ਼ਬਦਾਵਲੀ ਆ, ਮੈਂ ਸਭ ਤੋਂ ਵੱਡੀ ਗੱਲ ਜਿਹੜੀ ਜਿਸ ਪੰਕਤੀ ਦੀ ਲੋੜ ਹੈ ਕਿ ਕਿਸੇ ਚਲਾਕੀ ਜਾਂ ਮੰਦ ਭਾਵਨਾ ਚੋਂ ਨਹੀਂ ਵਰਤੀ, ਕਿਉਂਕਿ ਕੌਮ ਦੇ ਪ੍ਰਤੀ ਇਹ ਗੱਲ ਸਪਸ਼ਟ ਹੋ ਜਾਵੇ।
ਕਿਉਂਕਿ ਕੌਮ ਦੇ ਵਿੱਚ ਜਦੋਂ ਤੁਸੀਂ ਗੁਰੂ ਸਾਹਿਬ ਦੇ ਪ੍ਰਤੀ ਇਵੇਂ ਦੀ ਸ਼ਬਦਾਵਲੀ ਵਰਤੋਗੇ ਤੇ ਤੁਹਾਡੇ ਨਾਲ ਇੱਕ ਟੈਗ ਲਾਈਨ ਜੁੜਦੀ ਹੋਵੇ ਕਿ ਤੁਸੀਂ ਰਾਸ਼ਟਰੀ ਸਿੱਖ ਸੰਗਤ ਦੇ ਨਾਲ ਜੁੜੇ ਰਹੇ ਹੋ, ਤੇ ਕੌਮ ਤੁਹਾਡੀ ਜ਼ੁਬਾਨ 'ਚੋਂ ਨਿਕਲੀ ਹਰ ਗੱਲ ਨੂੰ ਸ਼ੱਕ ਦੀ ਨਜ਼ਰ ਦੇ ਨਾਲ ਵੇਖੇਗੀ। ਸੋ ਇਹਦੇ ਵਿੱਚ ਅਸੀਂ ਇਹਨੂੰ ਅੰਮ੍ਰਿਤਪਾਲ ਦੇ ਨਾਲ ਜੋੜ ਕੇ ਵੀ ਨਹੀਂ ਵੇਖ ਸਕਦੇ ਕਿ ਕੋਈ ਅੰਮ੍ਰਿਤਪਾਲ ਦਾ ਕਸੂਰ ਹੈ, ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੈਠਾ ਹੈ। ਤੇ ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿਹੜੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਹੁੰਦੇ ਨੇ, ਉਹਨਾਂ ਦੇ ਪਰਿਵਾਰ ਜਿਹੜੇ ਨੇ, ਉਹਨਾਂ ਦੀ ਮਾਨਸਿਕ ਅਵਸਥਾ ਬੜੀ ਇੱਕ ਡਾਵਾਂਡੋਲ ਜਿਹੀ ਹਾਲਾਤ ਦੇ ਵਿੱਚ ਹੁੰਦੀ ਹੈ। ਸੋ ਉਹਨਾਂ ਸਮਿਆਂ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੇ ਜਿਹੜੇ ਰਾਜਨੀਤਿਕ ਜਾਂ ਫਿਰ ਸਮਾਜ ਦੇ ਵਿੱਚ ਵਿਚਰਨ ਵਾਲੇ ਲੋਕ ਨੇ, ਉਹਨਾਂ ਲੋਕਾਂ ਦੀ ਮਾਨਸਿਕਤਾ ਦਾ ਫਾਇਦਾ ਜਿਹੜਾ ਉਠਾ ਲੈਂਦੇ ਨੇ।
ਤੇ ਜੇ ਉਹ ਇੰਨੀ ਗੱਲ ਕਹਿੰਦਾ, ਜਿਵੇਂ ਹਮੇਸ਼ਾ ਅੱਗੇ ਵੀ ਹੁੰਦਾ ਆਇਆ ਕਿ ਮੈਂ ਗੱਲ ਵਰਤੀ, ਬਹੁਤ ਬਹੁਤ ਮੁਆਫੀ, ਮੇਰੇ ਕਹਿਣ ਦਾ ਆਹ ਮਤਲਬ ਨਹੀਂ ਸੀ। ਇਹ ਵੀ ਤਾਂ ਲੋਕੀ ਕਹਿੰਦੇ ਨਾ ਕਿ ਲੋਕੀ ਗਲਤ ਸਮਝ ਗਏ ਨੇ, ਮੈਂ ਏਦਾਂ ਨਹੀਂ ਸੀ ਕਹਿਣਾ। ਸਪਸ਼ਟ ਤੌਰ ਤੇ ਇਹ ਨਹੀਂ ਕਹਿੰਦੇ ਕਿ ਵਾਕਈ ਬੜੀ ਗਲਤ ਗੱਲ ਸੀ, ਮੈਨੂੰ ਨਹੀਂ ਸੀ ਕਰਨਾ ਚਾਹੀਦਾ।
ਕਰਨਾ ਚਾਹੀਦਾ।
Full stop.
ਔਰ ਮੈਨੂੰ ਲੱਗਦਾ ਕਿ ਇਹ ਗੱਲ ਲਿਖਤੀ ਰੂਪ 'ਚ ਉਹਨਾਂ ਨੂੰ ਲੈ ਕੇ ਆਉਣੀ ਪਵੇਗੀ ਕਿ ਕੱਲ੍ਹ ਨੂੰ ਇਹ ਨਾ ਹੋਏ ਕੋਈ ਵੀ ਉੱਠ ਕੇ, ਵੇਖੋ, ਮੈਂ ਕੱਲ੍ਹ ਪਰਸੋਂ ਵੀ ਸੋਚ ਰਿਹਾ ਸੀ ਕਿ ਲਿਬਾਸ ਤਾਂ ਕਿਸੇ ਤਰ੍ਹਾਂ ਦਾ ਕੋਈ ਵੀ ਪਾ ਸਕਦਾ, ਪਰ ਸਾਡਾ ਸਰਸੇ ਵਾਲੇ ਨਾਲ ਪੰਗਾ ਕਿਉਂ ਪਿਆ ਸੀ?
ਜੀ।
ਕਿਉਂਕਿ ਉਹਨੇ ਲਿਬਾਸ ਧਾਰਨ ਕਰਕੇ ਜਿਸ ਤਰ੍ਹਾਂ ਦਾ ਆਪਣਾ ਪ੍ਰਗਟ ਰੂਪ ਵਿਖਾਉਣ ਦਾ ਪਤਾ ਲੱਗਾ, ਸਾਡੇ ਗੁਰੂ ਨਾਲ ਮਿਲਦਾ ਸੀ, ਭਾਵੇਂ ਅਸੀਂ ਤਸਵੀਰ ਪੂਜਕ ਨਹੀਂ ਹੈਗੇ।
ਬਿਲਕੁਲ।
ਸਾਡਾ ਭੰਡਿਆਰੇ ਵਾਲੇ ਨਾਲ ਪੰਗਾ ਕਿਉਂ ਪਿਆ ਸੀ? ਕਿਉਂਕਿ ਉਹਨੇ ਗੁਰੂ ਗ੍ਰੰਥ ਸਾਹਿਬ ਦੇ ਆਕਾਰ ਦਾ ਇੱਕ ਭਵ ਸਾਗਰ ਸਮੁੰਦਰ ਗ੍ਰੰਥ ਤਿਆਰ ਕਰਕੇ ਬਿਲਕੁਲ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਦੇ ਵਾਂਗ ਜਿਹੜਾ ਸੀਗਾ ਉਹਨੂੰ ਪੇਸ਼ ਕਰਨ ਦਾ ਯਤਨ ਕੀਤਾ ਸੀ।
ਹਾਂਜੀ।
ਸੋ ਇਸੇ ਤਰ੍ਹਾਂ ਦੇ ਨਾਲ ਕਿਸੇ ਵੀ ਸ਼ਖਸੀਅਤ ਨੂੰ ਉਹਦਾ ਕੌਮ ਦੇ ਵਿੱਚ ਕਿੰਨਾ ਵੀ ਮਾਣ ਸਨਮਾਨ ਕਿਉਂ ਨਾ ਹੋਵੇ, ਮੈਂ ਕਹਿੰਦਾ ਕਿ ਜਸਬੀਰ ਸਿੰਘ ਰੋਡੇ ਦੀ ਤੇ ਗੱਲ ਛੱਡ ਦਿਓ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਖੁਦ ਹੀ ਕਿਉਂ ਨਾ ਹੋਣ, ਸ਼ਹੀਦਾਂ ਦੇ ਸਰਤਾਜ ਤਾਂ ਅਸੀਂ ਉਹਨਾਂ ਨੂੰ ਵੀ ਨਹੀਂ ਕਹਿ ਸਕਦੇ।
ਕਹਿੰਦੇ, ਬਿਲਕੁਲ,
ਭਾਵੇਂ ਇੰਨੀ ਵੱਡੀ ਸ਼ਹਾਦਤ ਦਿੱਤੀ ਆ। ਸੋ ਸਾਡੇ ਜਿਹੜੇ ਮਾਪਦੰਡ ਨੇ ਬੜੇ ਸਪਸ਼ਟ ਨੇ।
ਹਾਂ, ਕਈ ਲਫ਼ਜ਼, ਕਈ ਸਿਰਲੇਖ ਰਾਖਵੇਂ ਨੇ ਬਸ।
ਬਿਲਕੁਲ।
ਕਾਪੀਰਾਈਟ, ਕੋਈ ਦੂਜਾ ਨਹੀਂ ਕਰ ਸਕਦਾ, ਹੈ ਨਾ? ਤੇ ਮੈਨੂੰ ਲੱਗਦਾ ਡਾਕਟਰ ਸਾਹਿਬ, ਹੁਣ ਸਭ ਨੂੰ ਤੁਹਾਡੇ ਇਹ ਗੱਲ ਸਮਝ ਆ ਗਈ ਹੋਣੀ ਹੈ ਕਿ ਵਿਵਾਦ ਕੀ ਸੀ। ਤੇ ਇਹ ਵਿਚਾਰ ਚਰਚਾ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।